ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਪੋਹ ਨੂੰ ਛੱਡ ਤਾ ਆਨੰਦਗੜ੍ਹ ਨੂੰ, ਕਰ ਗਏ ਸੀ ਪਾਰ ਸਰਸਾ ਦੇ ਹੜ੍ਹ ਨੂੰ। ਖੇਰੂੰ ਖੇਰੂੰ ਸਾਰਾ ਪਰਿਵਾਰ ਹੋ ਗਿਆ, ਸਭ ਕੁਝ ਰੁੜ੍ਹ ਕੇ ਖੁਆਰ ਹੋ ਗਿਆ। ਝੱਖੜ ਹਨੇਰੀਆਂ ਤੇ ਬੁਰੇ ਹਾਲ ਸੀ, ਮਾਤਾ ਗੁਜਰੀ ਦੇ ਨਾਲ ਛੋਟੇ ਲਾਲ ਸੀ। ਕਾਲੀ ਬੋਲੀ ਰਾਤ ਸਮਾਂ ਜਾਵੇ ਭੱਜਦਾ, ਕਿਹੜੇ ਪਾਸੇ ਜਾਵਾਂ ਕੁਝ ਨਹੀਂ ਸੀ ਸੁੱਝਦਾ। ਮੰਨ ਕੇ ਸੀ ਭਾਣਾ ਤੁਰ ਪਏ ਅਕਾਲ ਦਾ, ਕੋਮਲ ਸਰੀਰ ਦਿਨ ਸੀ ਸਿਆਲ ਦਾ। ਆਖਰ ਨੂੰ ਪੁੱਜੇ ਮਾਸ਼ਕੀ ਦੀ ਝੁੱਗੀ ਤੇ, ਰਾਤ ਕੱਟੀ ਤੁਰ ਪਏ ਸਵੇਰ ਉੱਗੀ ਤੇ। ਸੱਤ ਪੋਹ ਦਾ ਦਿਨ ਜਦ ਆਣ ਖਿਲਿਆ, ਤੁਰੇ ਜਾਂਦੇ ਰਸਤੇ 'ਚ ਗੰਗੂ ਮਿਲਿਆ। ਮਿਲਦਿਆਂ ਸਾਰ ਚਰਨਾਂ 'ਤੇ ਢਹਿ ਗਿਆ, ਮਾਤਾ ਗੁਜਰੀ ਤੇ ਲਾਲ ਖੇੜੀ ਲੈ ਗਿਆ। ਹੋਇਆ ਸੀ ਹਨੇਰਾ ਜਦੋਂ ਅੱਧੀ ਰਾਤ ਨੂੰ, ਲਾ ਗਿਆ ਕਲੰਕ ਬ੍ਰਾਹਮਣਾਂ ਦੀ ਜਾਤ ਨੂੰ। ਮੋਹਰਾਂ ਵਾਲੀ ਥੈਲੀ ਸੀ ਗੰਗੂ ਤੱਕਿਆ, ਲਾਲਚ ਦੇ ਵਿੱਚ ਗਿਆ ਭੈੜਾ ਡੰਗਿਆ। ਮੋਹਰਾਂ ਵਾਲੀ ਥੈਲੀ ਚੁੱਕ ਆਪਣੀ ਸੀ ਬੱਸ ਕਰ ਲਈ, ਮਨ ਵਿੱਚ ਵਿਉਂਤ ਨਾਲ ਸੀ ਸਕੀਮ ਘੜ ਲਈ। ਸਾਰੀਆਂ ਹੀ ਮੋਹਰਾਂ ਮੈਂ ਹੜੱਪ ਜਾਵਾਂਗਾ, ਰੱਜ ਕੇ ਇਨਾਮ ਸਰਕਾਰ ਕੋਲੋਂ ਪਾਵਾਂਗਾ। ਅੱਠ ਪੋਹ ਦੀ ਹੋਈ ਜਦੋਂ ਪ੍ਰਭਾਤ ਸੀ, ਝੱਟ ਗੰਗੂ ਨੇ ਸੀ ਆਪਣੀ ਦਿਖਾਈ ਔਕਾਤ ਜੀ। ਲਿਆ ਵੇ ਗੰਗੂ ਮੋਹਰਾਂ ਵਾਲੀ ਥੈਲੀ ਮੋੜ ਦੇ, ਇੱਕ ਘਰੇ ਰੱਖਾਂ ਦੂਜਾ ਕਹਿੰਦੇ ਚੋਰ ਜੀ। ਹਾਹਾਕਾਰ ਉਸੇ ਵੇਲੇ ਦੌੜਿਆ, ਚੰਦਰਾ ਹਰਾਮੀ ਮੁੜਿਆ ਨਾ ਮੋੜਿਆ। ਰਤਾ ਵੀ ਗੱਲਾਂ ਰਹਿ ਗਈਆਂ ਸੀ ਗੁੱਝੀਆਂ, ਉਸੇ ਟਾਈਮ ਖ਼ਬਰਾਂ ਮੋਰਿੰਡੇ ਪੁੱਜੀਆਂ। ਕਰਕੇ ਚੜ੍ਹਾਈ ਫੌਜਾਂ ਆਣ ਚੜ੍ਹੀਆਂ, ਗਣੀ ਮਣੀ ਖਾਨ ਹੱਥੀਂ ਲਾਈਆਂ ਹੱਥ ਕੜੀਆਂ। ਲੈ ਕੇ ਸਿਪਾਹੀ ਪੁੱਜ ਗਏ ਅਖੀਰਾਂ ਨੂੰ, ਮਾਤਾ ਗੁਜਰੀ ਤੇ ਨੰਨ੍ਹੇ ਵੀਰਾਂ ਨੂੰ। ਨੌ ਪੋਹ ਨੂੰ ਹੁੰਦੀਆਂ ਅਖੀਰਾਂ ਜਾਪੀਆਂ, ਬੁਰਜ ਠੰਡੇ ਵਿੱਚ ਕੈਦ ਕੀਤਾ ਪਾਪੀਆਂ। ਲੋਹੜਿਆਂ ਦੀ ਠੰਡ ਜਾਵੇ ਸੀਨਾ ਚੀਰਦੀ, ਰਤਾ ਵੀ ਨਾ ਘੱਟ ਚੰਦਰੀ ਗੁਜ਼ਾਰਦੀ। ਜਿਨ੍ਹਾਂ ਨੇ ਹੁਲਾਰੇ ਮਾਣੇ ਸੀ ਪਲੰਘ ਦੇ, ਉਹਨਾਂ ਹੱਡਾਂ ਨੂੰ ਸੀ ਵਿੰਨ੍ਹ ਬੁੱਲੇ ਲੰਘਦੇ। ਠਰੂੰ ਠਰੂੰ ਕਰਦੀਆਂ ਜਿੰਦਾਂ ਨਿੱਕੀਆਂ, ਪਾਪੀ ਦੀਆਂ ਗੈਰਤਾਂ ਜਮਾਂ ਹੀ ਫਿੱਕੀਆਂ। ਸੂਬੇ ਦੀਆਂ ਅਕਲਾਂ 'ਤੇ ਪਿਆ ਪਰਦਾ, ਮਨ ਆਈਆਂ ਕਾਫ਼ਰ ਪਿਆ ਸੀ ਕਰਦਾ। ਪ੍ਰਤੀਖਿਆ ਦਹਿਲੀਜ਼ ਆ ਕੇ ਖਲੋ ਗਈ, ਕਚਹਿਰੀ 'ਚ ਪੇਸ਼ੀ ਪੈਣੀ ਸ਼ੁਰੂ ਹੋ ਗਈ। ਦਸ ਤੇ ਗਿਆਰਾਂ ਪੋਹ ਦੇ ਡੂੰਘੇ ਸੀਨ ਸੀ, ਦੇ ਕੇ ਪਾਪੀ ਲਾਲਚ ਮਨਾਉਂਦੇ ਈਣ ਸੀ। ਬੇਗਮਾਂ ਦੇ ਡੋਲੇ ਦੇ ਦਿਆਂ ਵਜ਼ੀਰੀਆਂ, ਜੇ ਮੰਨੋ ਇਸਲਾਮ ਦੇ ਦਿਆਂ ਅਮੀਰੀਆਂ। ਸਿਰ ਨਾਲ ਸਿਦਕ ਨਿਭਾਉਣਾ ਜਾਣਦੇ, ਲੋਭ ਲਾਲਚ ਨੂੰ ਨੱਥ ਪਾਉਣਾ ਜਾਣਦੇ। ਸੂਬਿਆ ਰਿਵਾਜ ਹੈ ਪੁਰਾਣਾ ਸਿੱਖੀ ਦਾ, ਈਦ ਕਿੱਥੇ ਮੰਨਦੀ ਐ ਘਰਾਣਾ ਸਿੱਖੀ ਦਾ। ਗੁੱਸੇ ਵਿੱਚ ਆ ਕੇ ਆਖਦੇ ਜੱਲਾਦ ਨੂੰ, ਨੀਹਾਂ ਵਿੱਚ ਚਿਣੋ ਸੱਪਾਂ ਦੀ ਔਲਾਦ ਨੂੰ। ਝੱਟ ਪੱਟ ਵੇਂਹਦਿਆਂ ਤਿਆਰੀ ਹੋ ਗਈ, ਮਲੂਕੜੀਆਂ ਜਿੰਦਾਂ ਦੀ ਸ਼ਿੰਗਾਰੀ ਹੋ ਗਈ। ਬਾਰਾਂ ਪੋਹ ਦਾ ਦਿਨ ਜਿਵੇਂ ਗਿਆ ਚੰਬਿਆ, ਧਰਤੀ ਵੀ ਰੋਈ ਅਸਮਾਨ ਕੰਬਿਆ। ਨੀਹਾਂ ਵਿੱਚ ਚਿਣ ਤੀਆਂ ਜਿੰਦਾਂ ਨਿੱਕੀਆਂ, ਬਾਗਾਂ ਵਿੱਚ ਬਹਾਰਾਂ ਜਿਵੇਂ ਪਈਆਂ ਫਿੱਕੀਆਂ। ਠੋਡੀ ਕੋਲ ਜਦੋਂ ਪਹੁੰਚੀ ਕੰਧ ਸੀ, ਰੁਕ ਗਏ ਸੀ ਸਾਹ ਪਰ ਹੌਸਲੇ ਬੁਲੰਦ ਸੀ। ਡਿੱਗ ਪਈ ਸੀ ਕੰਧ ਤਨ ਕੰਬੀ ਜਾ ਰਿਹਾ, ਸਿੰਮਦੀ ਸੀ ਰੱਤ ਸਾਹ ਕੋਈ ਕੋਈ ਆ ਰਿਹਾ। ਛਾਤੀ ਉੱਤੇ ਗੋਡਾ ਰੱਖ ਰਗਾਂ ਵੱਢੀਆਂ, ਕਾਫ਼ਰਾਂ ਨੇ ਕੂੰਜਾਂ ਸੀ ਮੁਕਾ ਛੱਡੀਆਂ। ਏਦਾਂ ਜਾਪੇ ਜ਼ੁਲਮ ਖਲਾਸ ਹੋ ਗਿਆ, ਸੂਬਿਆਂ ਦਾ ਸਭ ਕੁਝ ਨਾਸ ਹੋ ਗਿਆ। ਜਦੋਂ ਪਤਾ ਲੱਗਿਆ ਕਲੀ ਟੁੱਟੇ ਜੋਟਰੇ, ਹੋ ਗਏ ਨੇ ਪਾਸ ਮੇਰੇ ਨਿੱਕੇ ਪੋਤਰੇ। ਖੁਸ਼ੀ ਖੁਸ਼ੀ ਗਏ ਖੁਦਾਈ ਬਾਗ ਤੇ, ਮਾਤਾ ਨੇ ਸਵਾਸ ਤਿਆਗ ਤੇ। ਤੇਰਾਂ ਪੋਹ ਨੂੰ ਕੀਤਾ ਸੰਸਕਾਰ ਸੂਰਮਿਆਂ, ਖਰੀਦ ਮਹਿੰਗੀ ਭੂਮੀ ਕਦਰਦਾਰ ਸੂਰਮਿਆਂ। ਮੋਤੀ ਰਾਮ ਮਹਿਰਾ ਵਡਿਆਈ ਖੱਟ ਗਿਆ, ਟੋਡਰ ਮੱਲ ਸੂਬੇ ਦੇ ਸੀ ਮਾਰ ਸੱਟ ਗਿਆ। ਵੇਚ ਦਿੱਤੇ ਸਭ ਘਰ ਬਾਰ ਇਹਨਾਂ ਨੇ, ਗੁਰੂ ਲੇਖੇ ਲਾ ਤੇ ਪਰਿਵਾਰ ਇਹਨਾਂ ਨੇ। ਰਹਿੰਦੀ ਦੁਨੀਆਂ ਨੇ ਜੱਸ ਗਾਉਣਾ ਇਹਨਾਂ ਦਾ, ਲਿਖ ਲਿਖ ਇਤਿਹਾਸ ਵੀ ਸੁਣਾਉਣਾ ਇਹਨਾਂ ਦਾ। ਕੌਮ ਲੇਖੇ ਜਿਨ੍ਹਾਂ ਦਾ ਸਵਾਸ ਟੁੱਕਦਾ, ਸੰਦੀਪ ਦਾ ਅੱਜ ਉਹਨਾਂ ਅੱਗੇ ਸਿਰ ਝੁਕਦਾ। ਸਾਡੇ ਉੱਤੇ ਕਰ ਉਪਕਾਰ ਗਏ, ਮੱਲਾਂ ਉੱਚੀਆਂ ਨੇ ਮਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।